ਅੱਜ ਦੀ ਇਸ ਸੱਤਰਾਈ ਕਿਸਮ ਇੱਕ ਬੜੀ ਮੰਦ ਭੰਗੀ ਘਟਨਾ ਜੀਨੇ ਸਾਰੇ ਹਿੰਦੁਸਤਾਨ ਨੂੰ ਹਿੰਦੁਸਤਾਨ ਵਾਸੀਆਂ ਨੂੰ ਚੰਕੋਰ ਕੇ ਰੱਖਤਾ ਜਿਸ ਢੰਗ ਦੇ ਨਾਲ ਸਾਡੇ ਨਇੱਥੇ ਭੈਣ ਭਰਾਵਾਂ ਦੇ ਉੱਤੇ ਕਤਲੋਗਾਰਥ ਹੋਇਆ ਔਰ 26 ਨਿਰਦੋਸ਼ ਹਿੰਦੁਸਤਾਨ ਵਾਸੀ ਜਿਹੜੇ ਆਪਣਾ ਛੁੱਟੀਆਂ ਮਨਾ ਰਹੇ ਸੀਗੇ ਆਪਣਾ ਇੰਜੋਏ ਕਰਨ ਗਏ ਹੋ ਸੀਗੇ ਬਿਨਾ ਕਿਸੇ ਨੂੰ ਦੁੱਖ ਦਿੱਤੇ ਉਹ ਐਸੇ ਲੋਕਾਂ ਦੇ ਉੱਤੇ ਇੱਕ ਟੂਰਿਸਟ ਦੇ ਉੱਤੇ ਜਿਸ ਤੰਗ ਦੇ ਨਾਲ ਕਤੋਗਾਰਤ ਹੋਈ ਉਹਨੇ ਸਾਰਾ ਹਿੰਦੁਸਤਾਨ ਨੂੰ ਹਰਾਕੇ ਰੱਖਤਾ ਹਿੰਦੁਸਤਾਨੀ ਦੁਨੀਆ 'ਚ ਉਹਦੇ ਪ੍ਰਤੀ ਬਹੁਤ ਵੱਡਾ ਰੋਸ ਉੱਭਰ ਕੇ ਆਇਆ ਔਰ ਪ੍ਰਧਾਨ ਮੰਤਰੀ ਜੀ ਨੇ ਉਹਦੇ ਇੱਕ ਤੱਕ ਕਿ ਅਸੀਂ ਕੁਝ ਪਾਕਿਸਤਾਨ ਤੇ ਪਾਬੰਦੀਆਂ ਵੀ ਲਗਾਈਆਂ ਔਰ ਜਿਹੜੇ ਲੋਕ ਜਿਹੜੇ ਵੀਜ਼ਾ ਲੈ ਕੇ ਹਿੰਦੁਸਤਾਨ ਚ ਆਏ ਨਹੀਂ ਉਹਨਾਂ ਨੂੰ ਇਮੀਡੀਏਟ ਪਾਕਿਸਤਾਨ ਛੱਡਣ ਦੀ ਹਦਾਇਤ ਦਿੱਤੀ ਬਹੁਤ ਸਾਰੇ ਲੋਗ ਨਬੋਟ ਕਰਤੇ ਗਏ ਲੇਕਿਨ ਕੁਛ ਲੋਗ ਛੁੱਕ ਕੇ ਇਧਰ ਉਧਰ ਰਹਿ ਰਹੇ ਨੇ ਅਸੀਂ ਉਹਦਾ ਮੰਗ ਪੱਤਰ ਡੀਸੀ ਸਾਹਿਬ ਦੇ ਰਾਹੀਂ ਮਾਰਫਤ ਗਵਰਨਰ ਸਾਹਿਬ ਤੱਕ ਪੰਜਾਬ ਮੁੱਖ ਮੰਤਰੀ ਤੱਕ ਭੇਜਿਆ ਕਿ ਉਹਨਾਂ ਲੋਗਾਂ ਨੂੰ ਜਲਦੀ ਤੋਂ ਜਲਦੀ ਆਇਡੈਂਟੀਫਾਈ ਕਰਕੇ ਇਥੋਂ ਨਬੋਟ ਕੀਤਾ ਜਾਵੇ ਜਿਹੜੇ ਲੋਗ ਬਿਨਾ ਵੀਜ਼ੇ ਤੋਂ ਅਨਲੀਗਲ ਤਰੀਕੇ ਨਾਲ ਸਾਡੇ ਦੇਸ਼ 'ਚ ਰਹਿ ਰਹੇ ਨੇ ਤਾਂ ਨੂੰ ਸਾਡੇ ਦੇਸ਼ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਉਹ ਲੋਕ ਕੁਝ ਸ਼ਰਾਰਤ ਕਰਨ ਐਸੇ ਲੋਕਾਂ ਨੂੰ ਵੀ ਪੁਲਿਸ ਪ੍ਰਸ਼ਾਸਨ ਦੇ ਰਾਹੀਂ ਪ੍ਰਸ਼ਾਸਨ ਦੇ ਰਾਹੀਂ ਆਮ ਪਬਲਿਕ ਨੂੰ ਸੂਚਿਤ ਕਰਕੇ ਉਹਨਾਂ ਦੇ ਰਾਹੀਂ ਉਹਨਾਂ ਨੂੰ ਇੱਥੋਂ ਡਿਪੋਰਟ ਕਰਨ ਦਾ ਜਲਦੀ ਤੋਂ ਜਲਦੀ ਪ੍ਰਬੰਧ ਕੀਤਾ ਜਾਵੇ ਤਾਂ ਜੋ ਸਾਡਾ ਮੁਲਕ ਜਿਹੜਾ ਅਮਨ ਸ਼ਾਂਤੀ ਦੇ ਨਾਲ ਰਹਿ ਸਕੇ। ਦੌਰਾਨ ਜਿਹੜੇ ਨੇ ਬੀਜੇਪੀ ਦਿਹਾਤੀ ਤੇ ਬੀਜੇਪੀ ਜ਼ਿਲ੍ਹਾ ਇਕਾਈ ਵੱਲੋਂ ਮੰਗ ਪੱਤਰ ਦਿੱਤਾ ਗਿਆ ਕਿ ਇਹਦੇ ਚ ਮੰਗ ਪੱਤਰ ਹੈ। ਅਸੀਂ ਸਾਰੇ ਚਿੰਤਿਤ ਰਹੇ ਜਾਂਦੇ ਹਾਂ ਕਿ ਕਿਸ ਤਰੀਕੇ ਨਾਲ ਪਹਿਲਗਾਮ ਦੇ ਵਿੱਚ 26 નિર્ਦੋਸ਼ ਭਾਰਤੀਆਂ ਨੂੰ ਧਰਮ ਪੁੱਛ ਕੇ ਉਹਨਾਂ ਦਾ ਕਤਲੇਆਮ ਕੀਤਾ ਗਿਆ ਅਸੀਂ ਉਹਦੀ ਕਿਹੜੇ ਸ਼ਬਦਾਂ ਵਿੱਚ ਨਿੰਦਾ ਕੀ ਕਰਨੀ ਸ਼ਬਦ ਨਹੀਂ ਹੈ ਕਿ ਇਸ ਘਟਨਾ ਦੀ ਨਿੰਦਾ ਕੀਤੀ ਜਾ ਸਕਦੀ ਹੈ ਔਰ ਇਹਦੇ ਕਾਰਨ ਸਾਰੇ ਦੇਸ਼ ਭਰ ਵਿੱਚ ਰੋਸ ਹੈ ਔਰ ਦੇਸ਼ੀ ਨਹੀਂ ਵਿਦੇਸ਼ ਦੇ ਵਿੱਚ ਵੀ ਜਿਹੜਾ ਹੈਗਾ ਵਾ ਇਸ ਗੱਲ ਨੂੰ ਲੈ ਕੇ ਬਹੁਤ ਚਿੰਤਾ ਵੀ ਜਾਰ ਕੀਤੀ ਗਈ ਹੈ ਔਰ ਰੋਸ ਵੀ ਹੈਗਾ ਇਸ ਚੀਜ਼ ਨੂੰ ਧਿਆਨ ਚ ਰੱਖਦੇ ਹੋਏ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਮੀਡੀਏਟਲੀ ਸਟੈਪਸ ਲਿੱਤੇ ਉਹਨਾਂ ਦਾ ਸਿੰਧੂ ਜਲ ਸਮਝੌਤਾ ਵੀ ਸੀ ਨਰਦ ਕੀਤਾ ਔਰ ਸਾਰੇ ਪਾਕਿਸਤਾਨੀ ਇਸ ਨੂੰ ਇਮੀਡੀਏਟਲੀ ਦੇਸ਼ ਛੱਡ ਕੇ ਜਾਣ ਦਾ ਆਦੇਸ਼ ਵੀ ਦਿੱਤਾ ਲੇਕਿਨ ਫੇਰ ਵੀ ਦੇਖਣ ਚਾਹ ਰਹੇ ਹੈ ਕਿ ਕਿਤਨੇ ਕਿਤੇ ਕੋਈ ਤਾਵਾ ਤੇ ਢਿੱਲ ਫੇਗੀ ਹੈ ਇਹ ਸੰਦਰ ਵਿੱਚ ਅੱਜ ਸਾਰੇ ਪੰਜਾਬ ਪਰ ਦੇ ਡਿਪਟੀ ਕਮਿਸ਼ਨਰਸ ਨੂੰ ਭਾਜਪਾ ਜਨਤਾ ਪਾਰਟੀ ਵੱਲੋਂ ਮੈਮੋਰੰਡਮ ਦਿੱਤਾ ਜਾ ਰਿਹਾ ਹੈ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਇਮੀਡੀਏਟਲੀ ਆਈਡੈਂਟੀਫਾਈ ਕਰੇ ਕਿ ਕਿਹੜੇ ਪਾਕਿਸਤਾਨੀਜ਼ ਕਿਉਂਕਿ ਵੀਜ਼ਾ ਰੱਦ ਹੋ ਗਏ ਨੇ ਉਹ ਸਾਰੇ ਇਲੀਗਲ ਹੋ ਗਏ ਉਹ ਉਹਨਾਂ ਨੂੰ ਆਈਡੈਂਟੀਫਾਈ ਕੀਤਾ ਜਾਵੇ ਔਰ ਉਹਨਾਂ ਨੂੰ ਤੁਰੰਤ ਰਿਪੋਰਟ ਕਰਨ ਦਾ ਕੰਮ ਕੀਤਾ ਜਾਵੇ ਤਾਂਕਿ ਇਹ ਲੋਕ ਜਿਹੜੇ ਹੈਗੇ ਨੇ ਹੁਣ ਸਾਰੇ ਦੇਸ਼ ਵਾਸਤੇ ਖਤਰਾ ਬਣ ਗਏ ਨੇ ਜੋ ਹਾਲਾਤ ਬਾਰਡਰ ਤੇ ਹੈਗੇ ਨੇ ਔਰ ਜਿਸ ਦੇ ਨਾਲ ਕਾਰਨਾ ਹਰਕਤਾਂ ਨੇ ਪੈਲਗਮ ਚ ਕੀਤੀ ਆ ਇਹਨਾਂ ਨੂੰ ਬਖਸ਼ਿਆ ਨਹੀਂ ਜਾ ਸਕਦਾ ਇਹਨਾਂ ਨੂੰ ਮੂੰਹ ਤੋਰ ਜਵਾਬ ਦੇਗਾ ਭਾਰਤ ਤਿਆਰ ਹੈ ਉਸਦੇ ਪ੍ਰਦੇਸ਼ ਦੇ ਪ੍ਰਧਾਨ ਮੰਤਰੀ ਨੇ ਸੰਕਲਪ ਲੀਤਾ ਹੈ ਕਿ ਮੈਂ ਇੱਕ ਇੱਕ ਵਿਅਕਤੀ ਜਿਨੇ ਸਾਡੇ ਦੇਸ਼ ਵਾਸੀ ਨੇ ਆਪਣੀ ਜਾਨ ਗਵਾਈ ਹੈ ਉਹਨਾਂ ਨੂੰ ਤੇ ਇਹ ਵਾਰਦਾਤ ਕਰਨ ਵਾਲੇ ਔਰ ਉਹਨਾਂ ਦੇ ਆਕਾਵਾਂ ਨੂੰ ਟੁੰਡ ਟੁੰਡ ਕੇ ਜਿਹੜਾ ਹੈਗਾ ਅਸੀਂ ਇਹਦਾ ਹਿਸਾਬ ਲਵਾਂਗੇ ਸੋ ਉਸ ਸੰਦਰਭ ਦੇ ਵਿੱਚ ਜਿਹੜਾ ਹੈਗਾ ਵੈ ਅਸੀਂ ਡੀਸੀਸ ਆਪਣਾ ਰਣਨੀਤਿਕ ਜਿੰਨੇ ਵੀ ਪਾਕਿਸਤਾਨੀ ਜਿਹੜੇ ਹੈਗੇ ਨੇ ਇਥੇ ਰਹਿ ਰਹੇ ਨੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਵੇ ਔਰ ਉਹਨਾਂ ਖਿਲਾਫ ਕਾਰਵਾਈ ਕਰਦੇ ਹੋ। ਸਰ ਤੁਹਾਡੇ ਵੱਲੋਂ ਕੋਈ ਜਾਣਕਾਰੀ ਹੋਵੇ ਕੁਝ ਤੁਹਾਡੇ ਸਾਹਮਣੇ ਕੋਈ ਆંકੜੇ ਆਏ ਹੋ? ਨਹੀਂ ਐਸਾ ਨਹੀਂ ਹੈ। ਇਹਦੀ ਆંકੜਿਆਂ ਦੀ ਔਰ ਸਾਰੀ ਚੀਜ਼ ਤੇ ਜਿਹੜਾ ਪ੍ਰਸ਼ਾਸਨ ਕੋਲ ਹੀ ਹੁੰਦੀ ਹੈ। ਇਸੇ ਪਿੱਛੇ ਅਸੀਂ ਜਿਹੜਾ ਪ੍ਰਸ਼ਾਸਨ ਨੂੰ ਕਹਿਣ ਆਏ ਆ ਕਿ ਇਮੀਡੀਏਟ ਜਿਹੜਾ ਹੈਗਾ ਵਾ ਇਹਨੂੰ ਆਇਡੈਂਟੀਫਾਈ ਕਰੋ ਔਰ ਰਿਪੋਰਟ ਕਰੋ ਕਿਉਂਕਿ ਸਾਰੇ ਲੋਕ ਜਿਹੜੇ ਗਏ ਨੇ ਇਸ ਵੇਲੇ ਦੇਸ਼ ਵਾਸਤੇ ਖਤਰਾ ਬਣੇ ਨੇ।